ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹਿੰਦਾ ਜੀ, ਸਾਡੇ ਫਾਦਰ ਐਂਡ ਮਦਰ, ਸਾਡੇ ਸੰਤ ਜੀ ਔਰ ਸਾਡੇ ਮਾਤਾ ਜੀ, ਉਹਨਾਂ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀਆਂ। ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਰਾਧਾ ਕ੍ਰਿਸ਼ਨ ਦੀ ਜੋੜੀ, ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਸਾਡੇ ਸੰਤ ਸੁਰਿੰਦਰਪਾਲ ਜੀ ਐਂਡ ਬੀਬੀ ਬਲਵਿੰਦਰ ਕੌਰ ਜੀ। ਦੱਬ ਕੇ ਤਾੜੀ ਮਾਰੋ ਯਾਰ, ਕੀ ਗੱਲ, ਪਕੌੜੇ ਨਹੀਂ ਖਾਂਦੇ? ਸੋ thank you, ਮਿਹਰਬਾਨੀ, ਸ਼ੁਕਰੀਆ, ਵੱਡਾ ਧੰਨਵਾਦ ਹੈ ਜੀ। ਸਾਡੀਆਂ ਪਿਆਰੀਆਂ ਭੈਣਾਂ ਯੂਕੇ ਦੀ ਧਰਤੀ ਦੇ ਵਿੱਚ ਬੈਠੀਆਂ, ਬਾਬਾ ਜੀ ਦੀਆਂ ਬੇਟੀਆਂ ਪਿਆਰੀਆਂ, ਸੋ ਵੱਡਾ ਧੰਨਵਾਦ ਉਹਨਾਂ ਦਾ। ਸੁਰਿੰਦਰ ਕੌਰ ਜੀ ਯੂਕੇ ਐਂਡ ਮਨਜੀਤ ਕੌਰ ਜੀ ਯੂਕੇ, ਕੌਸ਼ਲਿਆ ਦੇਵੀ ਜੀ ਯੂਕੇ, ਸੋ ਨਾਲ ਦੀ ਨਾਲ ਦੇਵਰਾਜ ਜੀ ਯੂਕੇ, ਵੱਡਾ ਧੰਨਵਾਦ ਹੈ। ਸੀਮਾ ਖੁੱਲਰ ਜੀ ਯੂਐਸਏ, ਅਸ਼ੋਕ ਕੁਮਾਰ ਜੀ ਯੂਐਸਏ, ਵੱਡਾ ਧੰਨਵਾਦ ਹੈ ਜੀ। ਸਾਡੀ ਭੈਣ ਕਮਲਜੀਤ ਕੌਰ ਆਸਟ੍ਰੇਲੀਆ ਐਂਡ ਜਗਤਾਰ ਹੀਰਾ ਆਸਟ੍ਰੇਲੀਆ, ਵੱਡਾ ਧੰਨਵਾਦ ਹੈ ਜੀ। ਸਾਡੇ ਵੀਰ ਜੌਨੀ ਕੁਮਾਰ ਜੀ ਐਂਡ ਪਰਮਜੀਤ ਵੀਰ ਜੀ ਐਂਡ ਅਮਰਜੀਤ ਵੀਰ, ਵੱਡਾ ਧੰਨਵਾਦ ਹੈ ਜੀ। ਔਰ ਸਾਡੀਆਂ ਪਿਆਰੀਆਂ ਭੈਣਾਂ ਜਸਵੀਰ ਕੌਰ, ਸਾਡੀ ਪਿਆਰੀ ਭੈਣ, ਸੋ welcome, ਮੁਬਾਰਕਬਾਦ। ਸੀਮਾ ਭੈਣ ਜੀ ਯੂਐਸਏ ਤੋਂ, ਵੱਡਾ ਧੰਨਵਾਦ ਹੈ ਜੀ ਔਰ ਸਾਰੀ ਫੈਮਿਲੀ ਦਾ ਧੰਨਵਾਦ। ਆਓ ਜੀ, ਆਵਾਜ਼ੇ ਅੰਦਾਜ਼ ਤੁਹਾਡੇ ਰੂਬਰੂ ਕਰਾਈਏ ਜੀ ਉਹ ਪਿਆਰੀ ਆਵਾਜ਼ ਨੂੰ, ਜਿੱਥੇ ਗੱਲ ਗਾਣੇ ਦੀ ਹੁੰਦੀ ਹੈ ਤੇ ਨਾਲ ਦੀ ਨਾਲ ਖੂਬਸੂਰਤੀ ਦੀ ਗੱਲ ਵੀ ਚੱਲਦੀ ਹੈ। ਤੇ ਕਿਆ ਬਾਤ ਹੈ ਜੀ, ਰੰਗ ਭਾਗ ਲਾਏ ਪਏ ਆ ਮਾਲਕ ਨੇ ਪੂਰੇ, ਤੇ ਤੁਹਾਡੀਆਂ ਤਾੜੀਆਂ ਜਿਹੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਜਿੱਥੇ ਪਿਆਰੀ ਆਵਾਜ਼ ਨੂੰ ਆਪਾਂ ਸੱਦਾ ਦੇਣਾ ਤੇ ਮੰਚ ਤੇ ਬਿਲਕੁਲ ਭਾਵੇਂ ਹਨੇਰਾ ਵੀ ਹੋਵੇ ਨਾ, ਮੰਚ ਤੇ ਭਾਵੇਂ ਹਨੇਰਾ ਵੀ ਹੋਵੇ ਤੇ ਚਾਨਣ ਹੋ ਜਾਣਾ। ਮੈਂ ਕਿੱਦਾਂ ਕਹਿਣਾ ਚਾਨਣ, ਮੈਂ ਨਹੀਂ, ਤੁਸੀਂ ਆਪੇ ਦੇਖ ਲੈਣਾ। ਆਓ ਜੀ, ਪਿਆਰੀ ਆਵਾਜ਼ ਨੂੰ ਤੁਹਾਡੇ ਰੂਬਰੂ ਕਰਾਈਏ। ਆਵਾਜ਼ੇ ਅੰਦਾਜ਼ ਜਨਾਬ ਜੀਤਾ ਪਵਾਰ, madam Kaur Simmi on the stage, please. Simmi on the stage, please. Simmi on the stage, please. ਉਸਤਾਦ ਜੀ ਇੱਧਰ ਦੇ, ਕਿਆ ਬਾਤ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਇੱਕ ਤਾੜੀ ਬਾਈ ਹੋਰ ਮਾਰਿਓ ਸਾਡੇ ਜੱਸੀ ਵੀਰ ਦੇ ਨਾਂ ਤੇ, ਬੜੀ ਹੀ ਪਿਆਰੀ ਉਹ ਤਾਰ ਵਾਲਾ ਸੁਰ ਜਿੱਥੇ ਲੱਭਦਾ ਨਹੀਂ ਅੱਜ ਕੱਲ੍ਹ, ਤੇ ਕੁਝ ਕੁ ਬੰਦੇ ਰਹਿ ਗਏ ਜਿਹੜੇ ਸਾਜ਼ ਨੂੰ ਪਿਆਰ ਕਰਦੇ ਆ। ਸਾਡੇ ਜੱਸੀ ਬਾਈ ਬਹੁਤ ਹੀ ਪਿਆਰੇ ਸੁਰੀਲੇ ਫਨਕਾਰ ਆ। ਸੋ thank you, ਮਿਹਰਬਾਨੀ। ਆਓ ਜੀ, ਆਵਾਜ਼ੇ ਅੰਦਾਜ਼ ਜਨਾਬ ਜੀਤਾ ਪਵਾਰ ਤੇ ਮੈਡਮ ਕੌਰ ਸਿਮੀ ਜੀ। ਕਹਿੰਦੇ ਕਿਸੇ ਨੂੰ ਕਰਦਾ ਵੇਖ ਤਰੱਕੀ ਐਵੇਂ ਸਾੜਾ ਕਿਉਂ ਹੁੰਦਾ ਹੈ? ਕਿਸੇ ਨੂੰ ਕਰਦਾ ਵੇਖ ਤਰੱਕੀ ਐਵੇਂ ਸਾੜਾ ਕਿਉਂ ਹੁੰਦਾ ਹੈ? ਉਹ ਜਿਹੜਾ ਮੂੰਹ ਤੇ ਚੰਗਾ ਹੁੰਦਾ ਸਾਬੀ, ਉਹ ਪਿੱਠ ਤੇ ਮਾੜਾ ਕਿਉਂ ਹੁੰਦਾ ਹੈ? ਉਹ ਕਿਸੇ ਨੂੰ ਕਰਦਾ ਵੇਖ ਤਰੱਕੀ ਐਵੇਂ ਸਾੜਾ ਕਿਉਂ ਹੁੰਦਾ ਹੈ? ਤੇ ਜਿਹੜਾ ਮੂੰਹ ਤੇ ਚੰਗਾ ਹੁੰਦਾ ਸਾਬੀ, ਉਹ ਪਿੱਠ ਤੇ ਮਾੜਾ ਕਿਉਂ ਹੁੰਦਾ ਹੈ? ਜਿਨ੍ਹਾਂ ਫੁੱਲ ਬਣਨਾ ਹੁੰਦਾ ਹੈ, ਉਹ ਛੇਤੀ ਖਾਰ ਕਿਉਂ ਬਣਦੇ? ਤੇ ਜੇ ਦੁਸ਼ਮਣ ਹੀ ਬਣਨਾ ਹੁੰਦਾ ਪਹਿਲਾਂ, ਯਾਰ ਕਿਉਂ ਬਣਦੇ? ਯਾਰੀਆਂ ਦੀ ਖਿੱਚ ਹੋਣੀ ਚਾਹੀਦੀ ਹੈ। ਆਓ ਜੀ, ਜੀਤਾ ਪਵਾਰ ਜੀ।
Hello, hello.
ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਬੜੇ ਹੀ ਸਤਿਕਾਰਯੋਗ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਇਲਾਕੇ ਦੀਆਂ ਸੰਗਤਾਂ ਦਾ, ਕਿਉਂਕਿ ਸੰਗਤਾਂ ਬਹੁਤ ਸਾਰੀਆਂ ਆ ਰਹੀਆਂ ਨੇ ਔਰ ਖਾਸ ਕਰਕੇ ਤੀਜਾ ਸਫੇਦ, ਖਾਸ ਕਰਕੇ ਧੰਨਵਾਦੀ ਹਾਂ ਮੇਰੇ ਬਾਪੂ ਜੀ, ਬਾਪੂ ਸੁਲਿੰਦਰਪਾਲ ਜੀ ਔਰ ਸਾਡੇ ਮਾਤਾ ਜੀ, ਮਾਤਾ ਬਲਵਿੰਦਰ ਕੌਰ ਜੀ, ਜਿਹੜੇ ਹਰ ਸਾਲ ਮੇਲਾ ਕਰਾ ਕੇ ਸੰਗਤਾਂ ਨੂੰ ਬੁਲਾਉਂਦੇ ਨੇ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਗਤਾਂ ਨੂੰ ਲੰਗਰ ਵੀ ਛਕਾਉਂਦੇ ਨੇ। ਸੋ ਮੇਰਾ ਇੱਕ ਗੀਤ ਹੈ, ਬਾਬਾ ਮਧੂ ਜੀ ਬੈਠੇ ਨੇ, ਕਹਿੰਦੇ ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ ਸ਼ੇਰ ਹੀ ਜੰਮਦੇ ਨੇ। ਸ਼ੇਰ ਦਾ ਮਤਲਬ ਇਹ ਨਹੀਂ ਹੈਗਾ ਵੀ ਚਿੱਟਾ ਪੀ ਕੇ ਗਵਾਂਢੀਆਂ ਦੇ ਭਾਂਡੇ ਚੱਕ ਲਿਆਣੇ ਨੇ। ਸ਼ੇਰ ਬਣਨਾ ਤੇ ਬਾਬਾ ਜੀ ਵਰਗਾ ਬਣੋ, ਸੰਤ ਸਿਪਾਹੀ। ਕਿਉਂਕਿ ਬਾਬਾ ਜੀ, ਕੱਲੇ ਸੰਤ ਨਾਲ ਵੀ ਗੱਡੀ ਨਹੀਂ ਚੱਲਦੀ। ਸੋ ਸ਼ੁਕਰਗੁਜ਼ਾਰ ਹਾਂ। ਇਹ ਜਿਹੜਾ ਸੌਂਗ ਹੈ, ਮੈਂ ਔਰ ਮੇਰਾ ਛੋਟਾ ਵੀਰ ਸਿੰਘਾ, ਸਿੰਘਾ ਬੋਲਦਾ, ਅੱਜ ਰਾਤ ਦਾ ਸਾਡਾ ਇਕੱਠਿਆਂ ਦਾ ਪ੍ਰੋਗਰਾਮ ਹੈ ਪਿੰਡ ਲਸਾੜੇ। ਇਹ YouTube ਤੇ ਤੁਸੀਂ ਚੈੱਕ ਕਰ ਸਕਦੇ ਹੋ। ਗੀਤ ਦਾ ਨਾਮ ਹੈ ਸ਼ੇਰ ਔਰ ਉਹਦੇ ਡੈਡੀ ਜੀ ਨੇ ਲਿਖਿਆ ਹੈ। ਆਪ ਜੀ ਦੀ ਨਜ਼ਰ ਪੇਸ਼ ਕਰਨ ਜਾ ਰਿਹਾ। ਆਓ ਜੀ। ਬਾਬਾ ਸਰਜੀਤ ਲਾਲ ਜੀ ਔਰ ਬਹੁਤ ਹੀ ਖੂਬਸੂਰਤ ਪਰਸਨੈਲਿਟੀ, ਇਹ ਕੌਫੀ ਪੱਗ ਬੰਨ੍ਹ ਕੇ ਬੈਠੇ ਨੇ ਸਰਦਾਰ ਜੀ। ਇਹ ਘੱਟ ਤੋਂ ਘੱਟ ਤਾਂ ਮੈਨੂੰ ਤਾਂ DSP ਸਾਹਿਬ ਲੱਗਦੇ ਨੇ, ਬਾਕੀ ਰੱਬ ਜਾਣੇ। ਸੋ ਧੰਨਵਾਦੀ ਜੀ। ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ, ਕਿਉਂਕਿ ਮੇਰੇ ਬਾਪੂ ਜੀ ਬਾਬਾ ਬੁੱਟਰਪਾਲ ਜੀ, ਬੁੱਟਰ ਸਿੰਘ ਜੀ, ਅਸੀਂ ਤਾਂ ਇਹਨਾਂ ਨੂੰ ਵੱਖ-ਵੱਖ ਨਾਵਾਂ ਨਾਲ ਬੁਲਾਉਂਦੇ ਹਾਂ, ਕਿਉਂਕਿ ਅਸੀਂ ਦੋਨਾਂ ਨੇ ਇੱਕ ਅੱਜ ਗਾਣਾ ਵੀ ਸੁਣਾਉਣਾ ਜੀ, ਪਿਓ ਪੁੱਤ ਨੇ, ਉਹ ਵੀ ਸੁਣਾਵਾਂਗੇ। ਔਰ ਬਹੁਤ ਹੀ ਖੂਬਸੂਰਤ ਆਵਾਜ਼ ਸਿੰਮੀ ਜੀ ਸਾਡੇ ਨਾਲ ਨੇ। ਵਾਕਈ ਉਹ ਕਹਿ ਰਿਹਾ ਸੀ ਵੀ ਆਪਣੇ ਸਾਬੀ ਵੀਰ ਕਿੱਥੇ ਚਲਾ ਗਿਆ, ਕਹਿੰਦੇ ਸਟੇਜ ਤੇ ਜਦੋਂ ਆਊਗੀ ਤੇ ਚਾਨਣ ਹੀ ਚਾਨਣ ਹੋ ਜਾਏਗਾ ਇੱਧਰ। ਚਲੋ, ਸਾਡਾ ਕੋਈ ਰੰਗ ਇਦਾਂ ਦਾ ਰੱਬ ਨੇ ਦਿੱਤਾ ਹੈ। ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ, ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਆ ਜਾ। ਵਾਹ ਜੀ।
ਕਮਾਲ ਹੈ ਤੇਰੀ ਯਾਰ। ਕੋਈ ਗੱਲ ਨਹੀਂ। ਸੋ ਜਿੰਨੀਆਂ ਸੰਗਤਾਂ ਪਿੱਛੇ ਬੈਠੀਆਂ ਨੇ, ਉਹਨਾਂ ਨੂੰ ਬੇਨਤੀ ਹੈ ਥੋੜ੍ਹਾ ਥੋੜ੍ਹਾ ਅੱਗੇ ਆਓ, ਮੇਲੇ ਦੀ ਰੌਣਕ ਨੂੰ ਵਧਾਈਏ। ਆ ਜਾਓ ਜੀ, ਅੱਗੇ ਆ ਜਾਓ। ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ ਸ਼ੇਰ ਹੀ ਜੰਮਦੇ ਨੇ। ਜੇ ਰਣ ਵਿੱਚ ਕੁੱਦਣ ਸੂਰੇ, ਵੈਰੀ ਥਰ ਥਰ ਕੰਬਦੇ ਨੇ। ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ
ਸ਼ੇਰ ਹੀ ਜੰਮਦੇ ਨੇ।
ਜੇ ਰਣ ਵਿੱਚ ਕੁੱਦਣ ਸੂਰੇ, ਵੈਰੀ
ਥਰ ਥਰ ਕੰਬਦੇ ਨੇ।
ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ ਸ਼ੇਰ ਹੀ ਜੰਮਦੇ ਨੇ। ਵਧੀਆ, ਵਧੀਆ। ਉਹ ਰਾਖੀ ਇਹ ਕਰਨ ਸਦਾ ਮਜ਼ਲੂਮ ਨਿਮਾਣਿਆਂ ਦੀ। ਸਮਝਣ ਨਾ ਪਰਵਾਹ ਕਿਸੇ ਰਾਜਿਆਂ ਰਾਣਿਆਂ ਦੀ।
ਰਾਜਿਆਂ ਰਾਣਿਆਂ ਦੀ, ਕਿਸੇ ਰਾਜਿਆਂ ਰਾਣਿਆਂ ਦੀ।
ਉਹ ਰਾਖੀ ਇਹ ਕਰਨ ਸਦਾ ਮਜ਼ਲੂਮ ਨਿਮਾਣਿਆਂ ਦੀ। ਸਮਝਣ ਨਾ ਪਰਵਾਹ ਕਿਸੇ
ਰਾਜਿਆਂ ਰਾਣਿਆਂ ਦੀ, ਰਾਜਿਆਂ ਰਾਣਿਆਂ ਦੀ, ਜੇ ਰਾਜਿਆਂ ਰਾਣਿਆਂ ਦੀ।
ਕਰੇ ਅੱਗੇ ਕੋਈ ਚੌੜ ਤੇ ਮਾਰ ਨਿਸ਼ਾਨੇ ਟੰਗਦੇ ਨੇ। ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ
ਸ਼ੇਰ ਹੀ ਜੰਮਦੇ ਨੇ।
ਜੇ ਰਣ ਵਿੱਚ ਕੁੱਦਣ ਸੂਰੇ, ਵੈਰੀ
ਥਰ ਥਰ ਕੰਬਦੇ ਨੇ।
ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ ਸ਼ੇਰ ਹੀ ਜੰਮਦੇ ਨੇ।
ਇੱਕ ਮਾਤਾ ਨੇ ਦਿੱਤਾ ਜਨਮ ਬਹਾਦਰ ਬੰਦੇ ਨੂੰ, ਇੰਟਰਨੈਟ ਖੜਕਾਤੀ, ਸਬਕ ਸਿਖਾਤਾ ਰੰਗੇ ਨੂੰ।
ਸਿਖਾਤਾ ਰੰਗੇ ਨੂੰ, ਸਬਕ ਸਿਖਾਤਾ ਰੰਗੇ ਨੂੰ।
ਇੱਕ ਮਾਤਾ ਨੇ ਦਿੱਤਾ ਜਨਮ ਬਹਾਦਰ ਬੰਦੇ ਨੂੰ, ਇੰਟਰਨੈਟ ਖੜਕਾਤੀ, ਸਬਕ ਸਿਖਾਤਾ ਰੰਗੇ ਨੂੰ।
ਸਿਖਾਤਾ ਰੰਗੇ ਨੂੰ, ਉਹ ਸਬਕ ਸਿਖਾਤਾ ਰੰਗੇ ਨੂੰ।
ਕਰਨੈਲ ਜ਼ਿੰਦਗੀ ਦੀ ਕਿਸੇ ਤੋਂ ਭੀਖ ਨਾ ਮੰਗਦੇ ਨੇ। ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ
ਫੇਰ ਹੀ ਜੰਮਦੇ ਨੇ।
ਜੇ ਰਣ ਵਿੱਚ ਕੁੱਦਣ ਸੂਰੇ ਵੈਰੀ
ਥਰ ਥਰ ਕੰਬਦੇ ਨੇ।
ਜੇ ਮਾਵਾਂ ਹੋਣ ਦਲੇਰ ਤੇ ਕੁੱਖ ਚੋਂ ਸ਼ੇਰ ਹੀ ਜੰਮਦੇ ਨੇ। ਸਿੰਮੀ ਜੀ, ਸਾਨੂੰ ਰਾਸ ਨਾ ਵੈਰ ਨੇ ਆਈ
ਮੁੰਦੀ ਤੇਰੇ ਪੇਕਿਆਂ ਦੀ।
ਸਾਨੂੰ ਰਾਸ ਨਾ ਵੈਰ ਨੇ ਆਈ
ਮੁੰਦੀ ਤੇਰੇ ਪੇਕਿਆਂ ਦੀ।
ਮੁੰਦੀ ਤੇਰੇ ਪੇਕਿਆਂ ਦੀ ਓ।